ਇੱਕ ਪਾਸੇ ਪੰਜਾਬ ਪੁਲਿਸ ਆਪਰੇਸ਼ਨ ਪ੍ਰਹਾਰ ਤਹਿਤ ਗੈਂਗਸਟਰਾਂ ਤੇ ਨਸ਼ਾ ਤਸਕਰਾਂ ਤੇ ਕਾਰਵਾਈ ਕਰ ਰਹੀ ਹੈ ਤਾਂ ਦੂਜੇ ਪਾਸੇ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੇ ਦੇਰ ਰਾਤ ਖੰਨਾ ਸ਼ਹਿਰ ਦੇ ਦੁਰਾਹਾ ਇਲਾਕੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਸੀਨੀਅਰ ਆਗੂ ਜਸਵੰਤ ਸਿੰਘ ਚੀਮਾ ਤੇ ਗੋਲੀਬਾਰੀ ਦੀ ਗੰਭੀਰ ਘਟਨਾ ਸਾਹਮਣੇ ਆਈ ਹੈ। ਇਹ ਵਾਕਿਆ ਉਸ ਸਮੇਂ ਵਾਪਰਿਆ ਜਦੋਂ ਜਸਵੰਤ ਸਿੰਘ ਚੀਮਾ ਆਪਣੀ ਇਨੋਵਾ ਗੱਡੀ ਵਿੱਚ ਲੁਧਿਆਣਾ ਤੋਂ ਦੁਰਾਹਾ ਵੱਲ ਜਾ ਰਹੇ ਸੀ। ਰਸਤੇ ਵਿੱਚ ਦੁਰਾਹਾ ਦੇ ਗੁਰਥੱਲੀ ਪੁਲ ਨੇੜੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਉਹਨਾਂ ਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਵੱਲੋਂ ਗੱਡੀ ਨਹੀਂ ਰੋਕੀ ਗਈ ਤਾਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮਿਲੀ ਜਾਣਕਾਰੀ ਮੁਤਾਬਕ ਰਾਤ ਦਾ ਸਮਾਂ ਹੋਣ ਕਰਕੇ ਜਸਵੰਤ ਸਿੰਘ ਚੀਮਾ ਨੂੰ ਸ਼ੱਕ ਹੋਇਆ ਕਿ ਗੱਡੀ ਰੋਕਣ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਕਿਸੇ ਗਲਤ ਨੀਅਤ ਨਾਲ ਹੋ ਸਕਦੇ ਨੇ। ਇਸ ਕਰਕੇ ਉਹਨਾਂ ਨੇ ਆਪਣੀ ਗੱਡੀ ਨਹੀਂ ਰੋਕੀ ਤੇ ਅੱਗੇ ਤੋਰ ਲਈ। ਇਸ ਦੌਰਾਨ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਇਨੋਵਾ ਗੱਡੀ ਤੇ ਫਾਇਰ ਕਰ ਦਿੱਤੇ ਗਏ। ਗੋਲੀ ਗੱਡੀ ਦੀ ਖਿੜਕੀ ਉੱਪਰ ਲੱਗੀ। ਬਚਾ ਰਿਹਾ ਕਿ ਇਸ ਗੋਲੀਬਾਰੀ ਵਿੱਚ ਜਸਵੰਤ ਸਿੰਘ ਚੀਮਾ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਗੱਡੀ ਰੋਕਣ ਦਾ ਮੈਨੂੰ ਇਸ਼ਾਰਾ ਕੀਤਾ ਗਿਆ, ਪਰ ਮੈਂ ਨਹੀਂ ਰੁਕਿਆ ਕਿਉਂਕਿ ਮੈਨੂੰ ਸ਼ੱਕ ਸੀ। ਉਸ ਤੋਂ ਬਾਅਦ ਜਦੋਂ ਮੈਂ ਗੱਡੀ ਰੋਕਣ ਦੀ ਥਾਂ ਅੱਗੇ ਤੋਰ ਲਈ ਤਾਂ ਉਹਨਾਂ ਨੇ ਮੇਰੇ ਤੇ ਫਾਇਰ ਕਰ ਦਿੱਤੇ। ਗੋਲੀ ਗੱਡੀ ਦੀ ਖਿੜਕੀ 'ਚ ਲੱਗ ਗਈ। ਵਾਰਦਾਤ ਤੋਂ ਬਾਅਦ ਨੌਜਵਾਨ ਮੋਟਰਸਾਈਕਲ ਤੇ ਫਰਾਰ ਹੋ ਗਏ ਨੇ। ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਜਸਵੰਤ ਸਿੰਘ ਚੀਮਾ ਨੇ ਦੱਸਿਆ। ਘਟਨਾ ਤੋਂ ਤੁਰੰਤ ਬਾਅਦ ਹੀ ਚੀਮਾ ਨੇ ਆਪਣੀ ਗੱਡੀ ਸਿੱਧਾ ਦੁਰਾਹਾ ਪੁਲਿਸ ਸਟੇਸ਼ਨ ਤੱਕ ਭਜਾਈ ਤੇ ਪੁਲਿਸ ਨੂੰ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ। ਸੂਚਨਾ ਮਿਲਦੇ ਹੀ ਪੁਲਿਸ ਹਰਕਤ ਵਿੱਚ ਆ ਗਈ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਇਸ ਘਟਨਾ ਤੋਂ ਬਾਅਦ ਪਾਰਟੀ ਦੇ ਬੁਲਾਰੇ ਸੰਦੀਪ ਸਿੰਘ ਰੂਪਾਲੋ ਵੀ ਦੁਰਾਹਾ ਪੁਲਿਸ ਸਟੇਸ਼ਨ ਪਹੁੰਚੇ। ਉਹਨਾਂ ਦੱਸਿਆ ਕਿ ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦੇ ਦਿੱਤੀ ਗਈ ਹੈ ਤੇ ਪਾਰਟੀ ਵੱਲੋਂ ਮੰਗ ਕੀਤੀ ਗਈ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਹ ਘਟਨਾ ਸੂਬੇ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰਦਾ ਹੈ। ਇਸ ਸੰਬੰਧੀ ਥਾਣਾ ਐਸਐਚਓ ਆਕਾਸ਼ ਦੱਤ ਨੇ ਕਿਹਾ ਹੈ ਕਿ ਪੁਲਿਸ ਮਾਮਲੇ ਦੀ ਹਰ ਪੱਖੋਂ ਜਾਂਚ ਕਰੇਗੀ। ਘਟਨਾ ਸਥਾਨ ਦੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਅਣਪਛਾਤੇ ਮੁਲਜ਼ਮਾਂ ਦੀ ਪਛਾਣ ਲਈ ਯਤਨ ਵੀ ਕੀਤੇ ਜਾ ਰਹੇ ਨੇ। ਉਹਨਾਂ ਭਰੋਸਾ ਦਿੱਤਾ ਹੈ ਕਿ ਜਲਦ ਹੀ ਮਾਮਲੇ ਦਾ ਖੁਲਾਸਾ ਕੀਤਾ ਜਾਵੇਗਾ। ਹੋਰ ਕਿਹੜੀ ਜਾਣਕਾਰੀ ਸਾਹਮਣੇ ਆਈ ਹੈ, ਆਗੂ ਨੇ ਕੀ ਜਾਣਕਾਰੀ ਦਿੱਤੀ ਹੈ ਤੇ ਪੁਲਿਸ ਕੀ ਬੋਲੀ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਉਹ ਨਾ ਏਦਾਂ ਹੱਥ ਮਾਰਿਆ ਪਿੱਛੇ ਤੇ ਮੈਂ ਸਮਝਿਆ ਕੋਈ ਰਾਹ ਪੁੱਛਣਾ ਉਹਨਾਂ, ਤੇ ਉਹ ਮੈਨੂੰ ਐ ਸ਼ੱਕ ਪਿਆ ਜਿਵੇਂ ਪਿਛਲੇ ਬੰਦੇ ਦੇ ਕੋਲ ਜਿਵੇਂ ਉਹਨੇ ਕੋਈ ਡੱਬ ਚੋਂ ਕੱਢਿਆ ਕੁਛ ਐਦਾਂ ਕਰਕੇ। ਉਹ ਮੈਂ ਗੱਡੀ ਤੋਰ ਲਈ। ਜਦੋਂ ਮੈਂ ਗੱਡੀ ਤੋਰੀ, ਉਹਨੇ ਨਾਲ ਬਰਾਬਰ ਤੇ ਲਾ ਕੇ ਮਤਲਬ ਫਾਇਰ ਕਰਤਾ। ਫਿਰ ਮੈਂ ਗੱਡੀ ਮਤਲਬ ਭਜਾ ਲਈ ਤੇ ਮੈਂ ਫਿਰ ਤੋਂ ਰਾਹ ਲੱਭਦਾ ਰਿਹਾ ਪੈਟਰੋਲ ਪੰਪ ਕੋਲ ਤੇ ਸ਼ਾਇਦ ਮੇਰੀ ਸਾਲੀ ਦਾ ਕੱਟ, ਮੈਨੂੰ ਕੱਟ ਨਹੀਂ ਲੱਭਿਆ ਕੋਈ। ਮੈਂ ਉੱਥੇ ਕੱਟ ਲੱਭਦਾ ਰਿਹਾ ਵੀ ਮੈਨੂੰ ਕੱਟ ਮੋੜ ਲੈਣਾ। ਫਿਰ ਇੱਥੇ ਮੈਨੂੰ ਜਦੋਂ ਮੈਂ ਚੌਂਕ ਤੇ ਪੁਲ ਦੇ ਥੱਲੇ ਆਇਆ, ਉੱਥੇ ਚੌਂਕੀ ਦੇ ਵਿੱਚ ਮੈਨੂੰ ਮੁਲਾਜ਼ਮ ਸਾਹਿਬ ਮਿਲ ਗਏ, ਉਹਨਾਂ ਨੇ ਮੈਨੂੰ ਥਾਣੇ ਲਿਆਂਦਾ। ਤੇ ਗੱਲ ਇਹ ਆ ਜੀ, ਇਹ ਮਤਲਬ ਬੜੀ ਸੋਚੀ ਸਮਝੀ ਇੱਕ ਮੈਂ ਸਮਝਦਾ ਸਾਜ਼ਿਸ਼ ਨਾਲ ਹੋਇਆ ਆ। ਇਹ ਕੋਈ ਮਤਲਬ ਏਡੀ ਕੋਈ ਚੋਰ ਉਚੱਕੇ ਵਾਲਾ ਤਾਂ ਕੰਮ ਹੈ ਨਹੀਂ।
ਇਹ ਸਾਡੇ ਕੋਲ ਜੀ ਇੱਕ ਅੱਜ ਜਸਵੰਤ ਸਿੰਘ ਜੀ ਚੀਮਾ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ, ਸੁੰਦਰ ਨਗਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਹੈ ਕਿ ਅੱਜ ਤਕਰੀਬਨ 7 ਵਜੇ ਦੇ ਨੇੜੇ ਜਦੋਂ ਉਹ ਲੁਧਿਆਣੇ ਤੋਂ ਦੋਰਾਹਾ ਆ ਰਹੇ ਸੀਗੇ ਵਾਇਆ ਜਿਹੜਾ ਆਪਣਾ ਨਹਿਰ ਵਾਲਾ ਰਸਤਾ, ਤਾਂ ਜਿਵੇਂ ਹੀ ਉਹ ਪੁਲ ਦੇ ਪਾਸ ਪਹੁੰਚੇ, ਉਹਨਾਂ ਨੂੰ ਦੋ ਅਨਨੋਨ ਜਿਹੜੇ ਬਾਈਕ ਸਵਾਰ ਨੇ ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਉਹ ਨਹੀਂ ਰੁਕੇ ਤਾਂ ਉਹਨਾਂ ਦੀ ਗੱਡੀ ਦੀ ਜਿਹੜੀ ਬੈਕ ਪਿਛਲੀ ਤਾਕੀ ਹੈ ਉਸ ਤੇ ਫਾਇਰ ਕੀਤਾ ਗਿਆ। ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਇਹ ਸਭ ਤੋਂ ਜੋ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਹਾਲੇ ਤੁਹਾਡੇ ਨਾਲ ਉਹ ਸ਼ੇਅਰ ਕਰ ਰਿਹਾ। ਮੌਕੇ ਤੇ ਜਾ ਕੇ ਸਾਰਾ ਕੁਝ ਚੈੱਕ ਕਰਕੇ ਇਸ ਚੀਜ਼ ਨੂੰ ਪ੍ਰੋਪਰ ਵੈਰੀਫਾਈ ਕੀਤਾ ਜਾਊਗਾ ਤੇ ਜੋ ਬਣਦਾ ਲੀਗਲ ਐਕਸ਼ਨ ਉਹ ਲਿਆ ਜਾਊਗਾ।